ਕੌਡੀ, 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 ਕੌਡੀ।
ਤੁਹਾਡੀਆਂ ਜ਼ੋਰਦਾਰ ਤਾੜੀਆਂ ਦੇ ਦਰਮਿਆਨ ਪਹਿਲੀ ਕਬੱਡੀ ਗੁਰੀ ਧਲੇਰ ਦੀ ਧਰਤੀ ਦਾ ਤੇ ਅਮਰੀਕ।
ਆਓ ਸਾਹਮਣੇ ਕਹਿੰਦੇ ਸੰਗਰੂਰ ਵਾਲੇ ਦੀ ਪਹਿਲੀ ਕਬੱਡੀ ਪੈ ਗਈ ਹੈ ਮੇਰੇ ਮਿੱਤਰੋ। ਸਾਹਮਣੇ ਕਹਿੰਦੇ ਚਾਰ ਤਿਆਰ ਬਰ ਤਿਆਰ ਨੇ। ਆਹ ਕਿਵੇਂ ਨੌਜਵਾਨ ਖਡੂਰ ਸਾਹਿਬ ਦੇ ਇਲਾਕੇ ਦਾ, ਪਿੰਡੇ ਖਹਿਰੇ ਦੇ ਪਿੰਡਾਂ ਦਾ ਨੌਜਵਾਨ ਕਹਿੰਦੇ ਅਰਸ਼ ਹੋਣਾਂ ਦੇ ਪਿੰਡਾਂ ਦਾ ਕਹਿੰਦੇ ਟਰਾਈ ਕਰਦਾ, ਪਰ ਚੋਟ ਲੱਗੀ ਹੈ। ਮਿਹਰ ਕਰੇ ਪ੍ਰਮਾਤਮਾ, ਤੱਤੀ ਵਾ ਨਾ ਲੱਗੇ ਕਿਸੇ ਨੂੰ। ਵਾਹਿਗੁਰੂ ਕਿਰਪਾ ਰੱਖੇ। ਆਪਣੇ ਮਨਾਂ ਦੇ ਵਿੱਚ ਅਰਦਾਸ ਜ਼ਰੂਰ ਕਰਿਓ ਕਿ ਪ੍ਰਮਾਤਮਾ ਸਾਡੀ ਅੱਖਾਂ ਦੇ ਸਾਹਮਣੇ ਕਿਸੇ ਦੇ ਸੱਟ ਨਾ ਲੱਗੇ।
ਕੋਈ ਗੱਲ ਨਹੀਂ ਗੁਰੀ, ਠੀਕ ਹੈ ਨੌਜਵਾਨਾ, ਤਾੜੀਆਂ ਮਾਰੋ ਯਾਰ ਮੁੰਡੇ ਦੇ ਲਈ। ਤੁਹਾਡੀ ਮਾਰੀ ਹੋਈ ਤਾੜੀ ਹੌਸਲਾ ਜ਼ਰੂਰ ਦੇਵੇਗੀ। ਜਦੋਂ ਬੰਦੇ ਨੂੰ ਹੌਸਲਾ ਮਿਲ ਜਾਂਦਾ ਨਾ ਇਨਸਾਨ ਨੂੰ, ਉਹ ਮੇਰੇ ਵੀਰੋ ਜੇ ਜਮਾਂ ਅੱਧਾ ਵੱਢਿਆ ਪਿਆ ਵੀ ਹੋਵੇ ਨਾ, ਉਹ ਉੱਠ ਖੜਦਾ। ਕੋਈ ਮਨਪ੍ਰੀਤ ਬੱਚਾ ਗੁੰਮ ਹੈ ਜੀ ਕਿਸੇ ਦਾ, ਹੱਥ ਜੋੜ ਕੇ ਬੇਨਤੀ ਹੈ।
ਮਾੜਾ ਜਿਹਾ ਇੱਕ ਵਾਰੀ।
ਮਾਝੇ ਦੀ ਧਰਤੀ ਹੈ ਤੇ ਦੋ ਬੁਰਜੀ ਵਾਲੇ ਦੀਪ ਨੇ ਕਬੱਡੀ ਪਾ ਦਿੱਤੀ ਹੈ ਤੇ ਚਾਰ ਨੇ। ਇੱਕ ਪਾਸੇ ਲੰਬੜ ਮੱਲੀਆਂ ਦੀ ਧਰਤੀ ਦਾ ਨਾਲ ਦੀਪਗੜੀਆ ਨੰਨੂ ਹੈ, ਆ ਲੰਬੜ ਮੱਲੀਆਂ ਵਾਲਾ ਤੇ ਦੂਜੇ ਪਾਸੇ ਦੋ ਬੁਰਜੀ ਵਾਲਾ ਦੀਪ ਹੈ। ਮੁਕਾਬਲਾ ਸਖਤ ਹੈ, ਲੱਗਿਆ ਪਿਆ ਜ਼ੋਰ ਦੋਨਾਂ ਮੁੰਡਿਆਂ ਦਾ, ਝੋਟੀ ਤੇ ਅੱਡੀ ਦਾ ਉਹ ਵਿੱਚ ਗ੍ਰਿਫਤ ਦੇ ਚੱਲਦਾ ਨਜ਼ਾਰਾ।
ਖੇਡ ਕਬੱਡੀ ਦਾ ਵਿੱਚ ਕਿਉਂਕਿ
ਲਓ ਦੀਪ ਦੀ ਕਬੱਡੀ ਹੈ, ਦੋ ਬੁਰਜੀ ਵਾਲਾ ਦੀਪ ਮਾਝੇ ਦੀ ਧਰਤੀ ਹੈ। ਚਾਰ ਜਾਫੀ ਨੇ, ਸ਼ੂਸ਼ਕ ਦਾ ਫੂਲਾ ਪਰਲੀ ਕੰਨੀ ਤੇ ਹੈ। 2 ਨੰਬਰ ਤੇ ਦੀਪਗੜ੍ਹ ਪਿੰਡ ਦਾ ਨੰਨੂ ਹੈ। 2 ਨੰਬਰ ਤੇ ਕਮਾਲਪੁਰੀਆ ਦਵਿੰਦਰ ਖੁੱਚ ਕੱਢ ਕੇ ਚੋਬਰ ਨੇ ਬਾਹਰ ਸੁੱਟਿਆ। ਦੋ ਬੁਰਜੀ ਵਾਲਾ ਅਮਰੀਕ ਦੀਪ ਆ ਗਿਆ।
ਦੀਪ ਆ ਗਿਆ। ਦੀਪ ਦੀਆਂ ਤਿੰਨ ਰੇਡਾਂ ਦੇ ਰਣਜੀਤ ਰਾਏ ਜੀ ਕਹਿੰਦੇ ਵੀ $100 ਦਿੱਤਾ ਜਾਵੇਗਾ, ਵੱਡੇ ਪਿਆਰ ਤੇ ਸਤਿਕਾਰ ਦਿੱਤੇ ਜਾਣਗੇ। ਮੈਨੂੰ ਲੱਗਦਾ, ਮੈਨੂੰ ਲੱਗਦਾ, ਮੈਨੂੰ ਲੱਗਦਾ ਰਾਏ ਸਾਹਿਬ ਗੱਲ ਹੋਰ ਤੋਂ ਹੋਰ। ਰਣਜੀਤ ਸਾਹਿਬ ਦੇਖ ਸਾਹਮਣੇ ਪੈਂਦੇ ਪੜਾਕੇ ਨਿਕਲਦੀ ਅੱਗ। ਦੀਪ ਆਇਆ ਮਸਈਏ ਪਤੰਦਰਾ।
ਹੈਲੋ ਹੈਲੋ ਹੈਲੋ, ਆ ਰਹੀ ਜੀ ਆਵਾਜ਼? ਹਾਂਜੀ। ਉਸ ਤੋਂ ਬਾਅਦ ਦੀਪ ਦਬੁਰਜੀ ਦੀ ਧਰਤੀ ਦਾ ਸਾਹਮਣੇ ਲੰਬੜ ਮੱਲੀ ਵਾਲੇ ਨੂੰ ਟੱਚ ਲੱਗ ਗਿਆ ਜੀ। ਦੇਖੋ ਕੀ ਬਣਦਾ। ਮਾਫੀ ਦੇ ਜਾਚਕ ਹਾਂ ਜਿਹੜੀ ਤੁਹਾਡੇ ਤੱਕ ਆਵਾਜ਼ ਮੇਰੀ ਆ ਰਹੀ ਹੈ, ਕਿਉਂਕਿ ਉਹ ਬਹੁਤ ਸੋਹਣੀ ਥਾਪੀ ਸੁਣ ਰਹੇ ਹੋ ਜੀ, ਕਰਾਊਡ ਪੂਰਾ ਚੀਕਾਂ ਵੱਜ ਰਹੀਆਂ ਜਿਹੜੇ ਹਿਸਾਬ ਨਾਲ ਥਾਪੀ ਵੱਜੀ ਹੈ, ਪੂਰੀ ਗੱਲਬਾਤ ਬਣਾਈ ਹੈ।
ਅਰਸ਼ ਖਾਖੋਣਿਆਂ ਦੀ ਇੱਧਰ
ਅਮਰੀਕ ਇੱਕ ਮਿੰਟ, ਜਿਹੜੀ ਟੀਮ $5000 ਹਰੇਕ ਟੀਮ ਨੇ ਇੱਥੇ ਐਂਟਰੀ ਦਿੱਤੀ ਹੈ ਮੇਲਾ ਖੇਡਣ ਦੇ ਲਈ, ਉਹ ਜਰਨੈਲ ਹਰੀ ਸਿੰਘ ਨਲਵਾ ਕਬੱਡੀ ਕਲੱਬ ਜਿਹੜੀ ਪਹਿਲਾਂ ਲੇਟ ਆਈ ਸੀਗੀ, ਉਹਦਾ $500 ਜਿਹੜਾ ਕੱਟਿਆ ਗਿਆ ਸੀਗਾ ਉਹ ਗੁਰੂ ਘਰ ਨੂੰ ਗਿਆ ਮੇਰੇ ਵੀਰੋ। ਇਹ ਖਾਲਸਾ ਜੀ ਬਹੁਤ ਵਧੀਆ ਉਪਰਾਲਾ
ਬੋਏ ਲਾਈਟ ਵੀ ਗਰਾਊਂਡ ਦੀ ਆ ਗਈ ਜੀ।
ਲਓ ਸਾਹਮਣੇ ਕਹਿੰਦੇ ਦੀਪ ਦਬੁਰਜੀ ਵਾਲਾ ਫੇਰ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਖੇਡ ਗਰਾਊਂਡ ਦੇ ਵਿੱਚ। ਚਾਰੇ ਤਿਆਰ ਬਰ ਤਿਆਰ ਨੇ, ਕੀਤੀ ਹੋਈ ਟਰਾਈ ਲੱਗਦਾ ਜੇ ਉਹ ਕਹਿੰਦੇ ਸਵਾਦ ਉਹਦਾ ਕਬੱਡੀ ਬਣਦੀ ਆ।
ਬਣ ਗਿਆ। ਆਓ ਸਿਰਾ
ਹੁਣ ਪਤਾ ਲੱਗਦਾ ਆਓ 6 ਫੁੱਟ ਵਾਲਾ ਕਹਿੰਦੇ ਦੀਪ ਦੀ ਕਬੱਡੀ ਪੈ ਰਹੀ ਹੈ।
ਫੁੱਟ ਵਾਲਾ, ਆਓ ਜਾਂਦਾ ਮੁੰਡਾ 6 ਫੁੱਟ ਵਾਲਾ।
ਉਧਰ ਕਹਿੰਦੇ ਲਲਕਾਰਾ ਤਾੜੀ ਵੱਜਦੀ ਆ।
ਦੇ ਇੱਥੇ ਲਿਆ ਕੇ ਰੱਖੀ ਜਾਓ, ਬਾਅਦ ਚ ਸਾਰੇ ਮੋੜ ਦਿਆਂਗੇ, ਠੀਕ ਹੈ? ਰਿੰਟੂ, ਤੇਰੀ ਜ਼ਿੰਮੇਵਾਰੀ ਹੈ, ਇੱਥੇ ਬੱਚੇ ਇਕੱਠੇ ਕਰੀ ਜਾ। ਲਓ, ਨਿਰਮਲ ਸਿੰਘ ਲੋਪੋ ਕੇ ਪਿੰਡ ਵਾਲਾ ਕਬੱਡੀ ਪਾ ਰਿਹਾ ਹੈ। ਤੀਰਥ ਅਟਵਾਲ ਨੇ ਮੇਰੇ ਵੀਰੋ ਬਹੁਤ ਸੋਹਣੀ ਮੈਨੇਜਮੈਂਟ ਕੀਤੀ ਹੋਈ ਆ। ਆਓ ਆਓ ਸਿਰਾ, ਆਓ ਸਿਰਾ, ਆਓ ਸਿਰਾ ਓਏ ਲੰਬੜਾ, ਆਓ ਸਿਰਾ ਓਏ ਲੰਬੜਾ, ਆਓ ਸਿਰਾ ਓਏ ਨਿਰਮਲਾ, ਆਓ ਸਿਰਾ ਓਏ ਲੰਬੜਾ, ਇਹ ਮੱਲੀਆਂ ਵਾਲਾ ਲੰਬੜਾ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।